ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਬਾਰੇ ਵਿਚਾਰ ਕਰਨੀ ਹੈ, ਪੋਥੀ ਸਾਹਿਬ ਤੋਂ ਪਾਠ ਕਰਨ ਵਾਲੀਆਂ ਸੰਗਤਾਂ ਧਿਆਨ ਦੇਣ। ਜਿਹੜੀਆਂ ਸੰਗਤਾਂ ਘਰਾਂ ਦੇ ਵਿੱਚ ਸਹਿਜ ਪਾਠ ਕਰਦੀਆਂ ਪੋਥੀ ਸਾਹਿਬ ਤੋਂ ਜਾਂ ਨਿਤਨੇਮ ਤੋਂ ਨਿਤਨੇਮ ਕਰਦੀਆਂ ਗੁਟਕਾ ਸਾਹਿਬ ਤੋਂ, ਮਤਲਬ ਕਿ ਬਾਣੀ ਕੋਈ ਵੀ ਬਾਣੀ ਪੜ੍ਹ ਰਹੀਆਂ ਸੰਗਤਾਂ ਕਿਸੇ ਵੀ ਪੋਥੀ ਤੋਂ ਪੜ੍ਹ ਰਹੀਆਂ, ਭਾਵੇਂ ਸਹਿਜ ਪਾਠ ਕਰ ਰਹੀਆਂ, ਭਾਵੇਂ ਵੈਸੇ ਗੁਰਬਾਣੀ ਪੜ੍ਹ ਰਹੀਆਂ, ਉਹਨਾਂ ਵਾਸਤੇ ਇਹ ਜੋ ਵੀਡੀਓ ਅਸੀਂ ਬਣਾ ਰਹੇ ਹਾਂ। ਆਮ ਤੁਸੀਂ ਵੇਖਿਆ ਹੋਵੇਗਾ ਕਿ ਜਦੋਂ ਸਹਿਜ ਪਾਠ ਸੰਗਤਾਂ ਕਰਦੀਆਂ, ਮੰਨ ਲਓ ਸੌ ਅੰਗ ਕਰ ਲਿਆ, ਡੇਢ ਸੌ ਅੰਗ ਕਰ ਲਿਆ, ਤੇ ਉਹ ਜਦੋਂ ਸਮਾਪਤੀ ਕਰਦੀਆਂ ਉਸ ਦੇ ਵਿੱਚ ਨਿਸ਼ਾਨੀ ਰੱਖ ਦਿੰਦੇ ਨੇ, ਮੌਲੀ ਜਿਹਨੂੰ ਖੰਮਣੀ ਕਹਿ ਦਿੰਦੇ ਆਪਾਂ, ਧਾਗਾ ਕੋਈ ਰੱਖ ਦਿੰਦੇ ਨੇ ਜਾਂ ਕੋਈ ਡੱਕਾ ਰੱਖ ਦਿੰਦਾ। ਆਮ ਕੁਝ ਕੁ ਗ੍ਰੰਥੀ ਸਿੰਘ ਵੀ ਇਹ ਗਲਤੀ ਕਰ ਰਹੇ ਨੇ, ਉਹ ਮੌਲੀ ਰੱਖ ਦਿੰਦੇ ਨੇ। ਪਰ ਸੰਗਤ ਜੀ ਧਿਆਨ ਦੇਣਾ, ਭਾਵੇਂ ਉਹ ਗ੍ਰੰਥੀ ਸਿੰਘ ਪਾਠ ਕਰ ਰਹੇ ਨੇ, ਭਾਵੇਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰ ਰਹੀਆਂ, ਜਦੋਂ ਆਪਾਂ ਸਹਿਜ ਪਾਠ ਆਰੰਭ ਕੀਤਾ ਹੈ, ਕਾਪੀ ਪੈਨ ਨਾਲ ਲੈ ਲੈਣਾ। ਜਿੰਨੇ ਅੰਗ ਤੁਸੀਂ ਕੀਤੇ ਨੇ, ਭਾਵੇਂ ਪੰਜਾਹ ਕੀਤੇ ਨੇ, ਭਾਵੇਂ ਸੌ, ਭਾਵੇਂ ਡੇਢ ਸੌ, ਉਹ ਤੁਸੀਂ ਕਾਪੀ ਤੇ ਨੋਟ ਕਰਨਾ ਹੈ ਕਿ ਅੱਜ ਮੈਂ ਪੰਜਾਹ ਕਰ ਲਏ ਨੇ ਜਾਂ ਚਾਲੀ, ਮਤਲਬ ਜਿੰਨੇ ਵੀ ਤੁਸੀਂ ਕਰਦੇ ਨੇ, ਜਿੰਨੇ ਤੁਸੀਂ ਅੰਗ ਡੇਲੀ ਕਰਦੇ ਹੋ, ਤੁਸੀਂ ਕਾਪੀ ਤੇ ਚੜ੍ਹਾ ਦੇਣੇ ਨੇ। ਕਾਪੀ ਤੇ ਲਿਖ ਲਿਆ ਕਰੋ, ਪਰ ਉਸ ਦੇ ਵਿੱਚ ਨਿਸ਼ਾਨੀ ਨਾ ਰੱਖਿਆ ਕਰੋ। ਪੋਥੀ ਸਾਹਿਬ ਦੇ ਵਿੱਚ ਕਦੇ ਵੀ ਮੌਲੀ ਜਾਂ ਕੋਈ ਧਾਗਾ, ਕੋਈ ਡੱਕਾ ਨਹੀਂ ਰੱਖਣਾ, ਕਿਉਂਕਿ ਗੁਰਬਾਣੀ ਗੁਰੂ ਦੇ ਅੰਗ ਨੇ। ਜਿਵੇਂ ਕੋਈ ਆਪਣੀ ਅੱਖ ਦੇ ਵਿੱਚ ਕੋਈ ਡੱਕਾ, ਕੋਈ ਹੈ ਪੈ ਜਾਵੇ ਤੇ ਕਿੰਨੀ ਚਮਾਉਂਦੀ ਸੰਗਤ ਜੀ, ਮੱਛਰ ਪੈ ਜਾਵੇ ਅੱਖ ਦੇ ਵਿੱਚ ਕਿੰਨਾ ਚਮਾਉਂਦਾ। ਇਸੇ ਤਰ੍ਹਾਂ ਆਪਾਂ ਗੁਰੂ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ ਤੇ ਕਦੇ ਵੀ ਇਹ ਗਲਤੀ ਨਹੀਂ ਕਰਨੀ, ਉਸ ਦੇ ਵਿੱਚ ਡੱਕਾ ਨਹੀਂ ਰੱਖਣਾ, ਕਿਉਂਕਿ ਗੁਰਬਾਣੀ ਅੰਗ ਨੇ ਗੁਰੂ ਸਾਹਿਬ ਦੇ। ਹੁਣ ਕਈ ਕਹਿੰਦੇ ਅੰਗ ਨਹੀਂ ਕਹਿਣਾ ਚਾਹੀਦਾ, ਇਹਨੂੰ ਪੰਨੇ ਕਹਿਣੇ ਚਾਹੀਦੇ ਨੇ ਜਾਂ ਪੱਤਰੇ ਕਹਿਣੇ ਚਾਹੀਦੇ ਨੇ, ਅੰਗ ਨਹੀਂ ਕਹਿਣਾ ਚਾਹੀਦਾ। ਸੰਗਤ ਜੀ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਮੇਂ ਬਾਬਾ ਬੁੱਢਾ ਸਾਹਿਬ ਜੀ ਸੇਵਾ ਕਰਦੇ ਸਨ ਗੁਰੂ ਸਾਹਿਬ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਤੇ ਬਾਬਾ ਬੁੱਢਾ ਸਾਹਿਬ ਜੀ ਦਾ ਦਾੜ੍ਹੇ ਦਾ ਵਾਲ ਇੱਕ ਉਹ ਵਿੱਚ ਡਿੱਗ ਪਿਆ ਝੜ ਕੇ, ਤੇ ਉਵੇਂ ਸੇਵਾ ਕਰ ਦਿੱਤੀ, ਪਤਾ ਨਹੀਂ ਲੱਗਿਆ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਜਾ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਜਾ ਕੇ ਦਰਸ਼ਨ ਕੀਤੇ ਕਿ ਮਹਾਰਾਜ ਦੀ ਇੱਕ ਅੱਖ ਲਾਲ ਸੀ। ਤੇ ਬਾਬਾ ਬੁੱਢਾ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਸਤਿਗੁਰੂ ਜੀ ਅੱਜ ਤੁਹਾਡੀ ਅੱਖ ਲਾਲ ਕਿਉਂ, ਕੀ ਚੱਕਰ ਹੈ? ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਜਦੋਂ ਤੁਸੀਂ ਰਾਤ ਸੇਵਾ ਕਰ ਰਹੇ ਸੀ ਗੁਰੂ ਸਾਹਿਬ ਦੀ, ਤੇ ਤੁਹਾਡੀ ਦਾੜ੍ਹੀ ਦਾ ਵਾਲ ਵਿੱਚ ਰਹਿ ਗਿਆ। ਹੁਣ ਸੰਗਤ 'ਚ ਤੁਸੀਂ ਆਪ ਲਾ ਲਓ ਕਿ ਸਤਿਗੁਰੂ ਜੀ ਕਿੰਨਾ ਸਤਿਕਾਰ ਕਰਦੇ ਪਏ ਸੀ। ਉਹ ਜਿਹੜੀ ਗੁਰਬਾਣੀ ਹੈ ਗੁਰੂ ਦਾ ਅੰਗ ਹੈ, ਤੇ ਇਸ ਕਰਕੇ ਆਪਾਂ ਤਾਂ ਉਹਦੇ ਵਿੱਚ ਮੌਲੀ ਰੱਖ ਰਹੇ ਹਾਂ ਜਾਂ ਧਾਗਾ ਰੱਖ ਰਹੇ ਹਾਂ ਜਾਂ ਡੱਕੇ ਰੱਖਦੇ ਹਾਂ, ਬਿਲਕੁਲ ਗਲਤ ਗੱਲ ਹੈ। ਕਿਉਂਕਿ ਇਹ ਚੀਜ਼ਾਂ ਵੇਖੀਆਂ ਤਾਂ ਅਸੀਂ ਵੀਡੀਓ ਬਣਾ ਰਹੇ ਹਾਂ। ਆ ਜਿਹੜੀਆਂ ਸੰਗਤ ਜੀ ਅਗਰਬੱਤੀਆਂ ਹੁੰਦੀਆਂ, ਧੂਫ, ਉਹਨਾਂ ਦੇ ਜਿਹੜੇ ਡੱਕੇ ਹੁੰਦੇ ਨੇ ਉਹ ਕਈ ਵਾਰ ਵੇਖੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ। ਧਿਆਨ ਦੇਣਾ, ਇਹ ਸਤਿਕਾਰ ਵੱਧ ਤੋਂ ਵੱਧ ਕਰਨਾ ਗੁਰਬਾਣੀ ਦਾ। ਗੁਰੂ ਇੱਕ ਇੱਕ ਅੱਖਰ ਗੁਰੂ ਨਾਨਕ ਹੈ, ਤੇ ਕਦੇ ਵੀ ਮੌਲੀ ਡੱਕਾ ਕੁਛ ਨਹੀਂ ਰੱਖਣਾ। ਨਿਸ਼ਾਨੀ ਤੌਰ ਤੇ ਆਪਾਂ ਰੱਖ ਦਿੰਦੇ ਹਾਂ। ਕਾਪੀ ਸਪੈਸ਼ਲ ਲਾਓ, ਕਾਪੀ ਤੇ ਅੰਗ ਲਿਖੋ, ਅੱਜ ਮੇਰੇ ਇੰਨੇ ਅੰਗ ਹੋ ਗਏ ਨੇ ਜਾਂ ਇੰਨੇ ਮੈਂ ਅੱਜ ਕੀਤੇ ਨੇ, ਉਹ ਕਾਪੀ ਤੇ ਲਿਖਿਆ ਕਰੋ। ਜੇ ਤੁਸੀਂ ਮੌਲੀ ਜਾਂ ਡੱਕਾ ਰੱਖ ਰਹੇ ਹੋ ਤੇ ਅੱਗੇ ਤੋਂ ਨਾ ਰੱਖਣਾ। ਵੱਧ ਤੋਂ ਵੱਧ ਗੁਰੂ ਸਾਹਿਬ ਦਾ ਸਤਿਕਾਰ ਕਰਨਾ। ਜਿਵੇਂ ਆਪਣੇ ਅੰਗ ਨੇ ਸੰਗਤ ਜੀ, ਆਪਣੇ ਅੰਗਾਂ ਤੇ ਕੋਈ ਦਰਦ ਹੁੰਦਾ ਹੈ ਜਾਂ ਮਰੋੜ ਦੇਵੇ ਕੋਈ ਆਪਣੇ ਅੰਗ ਨੂੰ, ਦਰਦ ਹੁੰਦਾ ਨਾ, ਜਿਵੇਂ ਅੱਖ ਵਿੱਚ ਕੋਈ ਚੀਜ਼ ਪਏ ਰੜਕਦੀ ਰਹਿੰਦੀ ਹੈ। ਇਸੇ ਤਰ੍ਹਾਂ ਗੁਰੂ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਗੁਰੂ ਦੇ ਅੰਗ ਨੇ। ਵੱਧ ਤੋਂ ਵੱਧ ਸਤਿਕਾਰ ਕਰਨਾ ਜਿੰਨਾ ਹੋ ਸਕੇ। ਤੇ ਧਿਆਨ ਦੇਣਾ, ਕਦੇ ਵੀ ਮੌਲੀ ਜਾਂ ਕੁਛ ਡੱਕਾ ਨਹੀਂ ਰੱਖਣਾ। ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰ ਰਹੀਆਂ ਉਹਨਾਂ ਵਾਸਤੇ ਸੰਗਤ ਜੀ ਹੈ। ਤੇ ਗ੍ਰੰਥੀ ਸਿੰਘ ਵੀ ਧਿਆਨ ਜ਼ਰੂਰ ਦੇਣ, ਜਿਹੜੇ ਕੁਝ ਕੁ ਗ੍ਰੰਥੀ ਸਿੰਘ, ਬਹੁਤੇ ਨਹੀਂ, ਬਹੁਤੇ ਤਾਂ ਸੰਗਤ ਸੰਗਤ ਜੀ ਗ੍ਰੰਥੀ ਸੁਲਝੇ ਵੀ ਬੜੇ ਨੇ, ਗਿਆਨਵਾਨ ਨੇ, ਸੰਪਰਦਾਵਾਂ ਚ ਪੜ੍ਹੇ ਹੋਏ ਨੇ, ਉਹ ਤਾਂ ਇਹ ਗਲਤੀ ਨਹੀਂ ਕਰ ਰਹੇ। ਜਿਹੜੇ ਸੰਗਤ ਜੀ ਪਿੰਡਾਂ ਵਿੱਚ ਗ੍ਰੰਥੀ ਸਿੰਘ ਬਣੇ ਹੋਏ ਨੇ ਜਾਂ ਗ੍ਰੰਥੀ ਸਿੰਘ ਤੋਂ ਸੰਥਿਆ ਕਰ ਲੈਂਦੇ ਨੇ, ਜਾਂ ਜਿਨ੍ਹਾਂ ਨੂੰ ਇਹ ਕੁਝ ਚੀਜ਼ਾਂ ਦੱਸੀਆਂ ਨਹੀਂ ਗਈਆਂ, ਉਹ ਫਿਰ ਗਲਤੀ ਭੁੱਲ ਕਰ ਲੈਂਦੇ ਨੇ। ਇਸ ਕਰਕੇ ਧਿਆਨ ਦੇਣਾ, ਗਾਂਹ ਤੋਂ ਪੋਥੀ ਸਾਹਿਬ ਵਿੱਚ ਕੋਈ ਮੌਲੀ ਕੋਈ ਡੱਕਾ ਨਹੀਂ ਰੱਖਣਾ। ਸੋ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵੱਧ ਤੋਂ ਵੱਧ ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।